ਕਿਵੇਂ ਆ? ਹਾਂ।
ਨਹੀਂ।
ਹਾਂਜੀ।
ਆਮਨੇ।
ਕੀ ਆ?
ਉਰਾਂ।
ਆਉਣੀ ਆ। ਲਾ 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 ਲਾ। ਕੀ ਆ?
ਘੁੱਟ ਕ ਪਾਣੀ ਲੈ ਕੇ ਦੇ।
ਘੁੱਟ ਕੁ ਲਿਆਉਣੀ ਆ। ਘੁੱਟ ਕੁ, ਘੁੱਟ ਕੁ ਫਿਰ ਲੜੂਗਾ ਜੇ ਗਲਾਸ ਲਿਆ ਤਾਂ, ਜੇ ਕੌਲੀ ਚ ਵੀ ਲਿਆ ਤਾਂ ਲੜੂ। ਇਹਨੂੰ ਹੌਲੀ ਹੌਲੀ ਲੈ ਕੇ ਜਾਣਾ ਪਊਗਾ। ਹਾਂ, ਆ ਡੂੰਘਾ ਹੈ ਚਮਚਾ। ਬਸ। ਲੈ ਪਾਣੀ।
ਇਹ ਕੀ ਆ?
ਪਾਣੀ।
ਅੱਛੀ ਬਿਜਲੀ ਮੱਥੇ ਵੱਜੀ, ਗਲਾਸ ਚ ਆਖਿਆ ਹੀ ਤੈਨੂੰ, ਚਮਚੇ ਚ ਪਾ ਲਈ ਆ।
ਤੂੰ ਕੀ ਗਲਾਸ ਦਾ ਨਾਂ ਲਿਆ ਸੀ?
ਆ ਗਿਆ ਗੁਰਵਿੰਦਰ?
ਆ ਗਿਆ। ਪਾਣੀ ਉਹ ਤੋਂ ਪਾਣੀ ਮੰਗਾਏ ਘੁੱਟ ਕੁ, ਮੈਂ ਤੇ ਚਮਚੇ ਚ ਪਾ ਲਈ ਭਰਾਵਾ ਨੂੰ।
ਕੀ ਕਰ ਗਈ ਮੈਂ ਤਾਂ ਬਾਹਲੀ, ਤੂੰ ਤਾਂ ਹੁਣ ਬਿੰਦ ਝੱਟ ਹੁੰਦਾ ਹੈ। ਘਰੇ ਤੜਕੇ ਚੱਲ ਕੰਮ ਤੇ ਉੱਠ ਪੁੱਤ, ਮੈਨੂੰ ਨਹੀਂ ਪਤਾ ਮੈਂ ਕਿਵੇਂ ਦਿਨ ਲੰਘਾਉਣੀ ਹੈ। ਸਿੱਧਰੇ ਬੰਦੇ ਨਾਲ ਕੱਢਣਾ ਬਹੁਤ ਔਖਾ। ਤੇ ਉਹ ਨਾ ਗਵਾਂਢੀਆਂ ਦੇ ਫੜਾ ਕੇ ਗਏ ਸੀ ਤੇ ਚਾਚੇ ਕੇ ਫਾਈਲ ਜੀ ਬਣਾਉਣ ਨੂੰ ਫਾਰਮ ਜਿਹਾ।
ਠੀਕ ਆ। ਠੀਕ ਆ।
ਤੂੰ ਬਣਾਵੇਂਗਾ?
ਬਣਾ ਦਿੰਦਾ।
ਨਾ ਹੀ ਦੇ ਚੱਲ ਫਿਰ ਤੜਕੇ ਫੇਰ ਕੰਮ ਹੋ ਜੂ। ਲਿਆਵਾਂ ਚੱਕ ਕੇ?
ਚੱਕ ਲੈ।
ਬਣਾ ਦੇ ਹੋਰ। ਲਾ ਹੈ, ਪਤਾ ਨੀ ਕਾਹਦੇ ਹੁਣ ਲਾਭਪਾਤਰੀ ਦੇ, ਪਤਾ ਨੀ ਕਾਹਦੇ ਆ ਫਾਰਮ ਜੇ ਆ, ਫੜਾ ਕੇ ਗਏ ਸੀ, ਮੈਂ ਕਿਹਾ ਚੱਲ ਫੜਾ ਦੂੰਗੀ।
ਕੋਈ ਨਹੀਂ, ਮੈਂ ਉਹ ਚੱਕ ਲਿਆ ਲੈਪਟਾਪ।
ਆਹੋ, ਚੱਕ ਲਿਆ।
ਲੈਪਟਾਪ ਨਹੀਂ ਦੇਖਿਆ ਮੇਰਾ ਕਿੱਥੇ ਹੈਗਾ? ਉੱਥੇ ਤਾਂ ਹੈ ਨਹੀਂ, ਅੰਦਰ ਭਾਲ ਕੇ ਆਇਆ ਮੈਂ ਤਾਂ, ਮੈਨੂੰ ਤਾਂ ਕਿਤੇ ਇੱਥੇ ਆਇਆ ਹੀ ਨਹੀਂ।
ਪਤਾ ਨਹੀਂ ਭਾਈ, ਆਖੀ ਜਾਂਦੀ ਸੀਗੀ ਮੈਂ ਧੋਣੀ ਆ, ਮੈਂ ਉਹਨੂੰ ਐਂ ਆਖਿਆ ਸੀ ਅੰਦਰੋਂ ਸਾਫ਼ ਕਰ ਦੇ, ਉਹ ਲਈ ਫਿਰਦੀ ਸੀ ਭਾਈ। ਹੁਣ ਮੈਨੂੰ ਇਸ ਵੀ ਮਸ਼ੀਨ 'ਚ ਪਾਉਣੀ ਤੇ ਕਮਲੀ ਨੇ ਸੱਚੀ ਨਾ ਪਾਤਾ ਹੋਵੇ, ਵੇਖ ਲਾ ਬਾਈ।
ਕੀ ਹੈ ਬੇਬੇ?
ਆਪਾਂ ਫੋਟੋ ਨਹੀਂ ਕੱਢਣਾ ਕਿੱਥੇ ਆ ਭਾਈ ਜਾਂਦਾ
ਕਿਹੜਾ ਫੋਟੋ ਕੱਢਣ ਵਾਲਾ?
ਲੈਪਟਾਪ ਮੇਰਾ।
ਬੇਬੇ, ਜਦੋਂ ਤੈਨੂੰ ਨਹੀਂ ਪਤਾ, ਤੂੰ ਕਾਹਤੋਂ ਬੋਲਦੀ ਆ?
ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਪੁੱਛੀ ਜਾਂਦਾ ਹੈ। ਕੱਲ ਤੂੰ ਆਖੀ ਜਾਂਦੀ ਸੀ ਮੈਂ ਸੁੱਕਣਾ ਨਹੀਂ ਪਾਉਣੀ ਹੈ, ਸੁੱਕਣਾ ਪਾਉਣੀ ਹੈ, ਕਿੱਥੇ ਕੀ ਹੈ ਕੁਛ?
ਹਾਂ, ਯਾਦ ਆਇਆ। ਉਹ ਤਾਂ ਨਾ ਕੱਲ ਤੂੰ ਮੈਨੂੰ ਧੋਣ ਨਹੀਂ ਦਿੱਤਾ ਤੇ ਫਿਰ ਨਾ ਮੈਂ ਪਤਾ ਕੀ ਕੀਤਾ, ਅੱਜ ਤੂੰ ਜਦੋਂ ਚਾਚੇ ਘਰੇ ਦੂਜਿਆਂ ਦੇ ਗਈ ਸੀ ਨਾ, ਤੇ ਉਹ ਮੈਂ ਧੋਤਾ, ਧੋਤਾ।
ਕੀ ਕਰਤਾ?
ਧੋਤਾ।
ਹੈ ਕਿੱਥੇ ਹੋਣਾ?
ਮਸ਼ੀਨ ਦੇ ਵਿੱਚ।
ਆ ਮੈਂ ਸਿੱਧਰੇ ਬੰਦੇ ਧੋ ਕੇ 50 ਹੱਥ ਪਾਣੀ ਪਾਦਾ ਸਾਰਾ, ਯੱਬ ਕੇ ਧਰਤਾ, ਧੋਤਾ ਇਹਨੂੰ।
ਕਿੱਥੇ ਕਿੱਥੇ ਮੱਤ ਦੀ ਮੈਂ ਤਾਂ ਮੇਰੇ ਦਾ ਸਿਰ ਉੱਠ ਖੜਦਾ ਰੋਜ਼ ਹੀ। ਕੀ ਕਰਾਂ, ਜਿਉਂ ਤੜਕੇ ਨੇ ਤੋਂ
ਕਿੱਥੇ ਕੁ ਤੱਕ ਜਾਂਦਾ ਉੱਠ ਕੇ ਬੀਬੀ?
ਉੱਠ ਕੇ ਜਾ ਵੜੇ ਨਾ ਭਾਈ, ਛੇਤੀ ਫੇਰ ਵੜਿਆ ਜਾਂਦਾ। ਤੈਨੂੰ ਤਾਂ ਭੈਣੇ ਨਾਲ ਤਾਂ ਸਿੱਧੀ ਨਾ ਗੱਲਾਂ ਵੱਧ ਹੋਣ।
ਉਹ ਬਾਹਲਾ ਨਾ ਬੋਲ ਬੁੜਗੇ।
ਹੁਣ
ਹੁਣ ਇਹਦਾ ਕੀ ਬਣਨਾ ਯਾਰ, ਪਤਾ ਇਹਦਾ।
ਨਾ।
ਬਸ। ਮੈਂ ਐਂ ਕਰ ਤੂੰ, ਕੁਛ ਨਹੀਂ
ਉਹ ਮੈਂ ਦੱਸਦੀ ਬੇਬੇ, ਤੂੰ ਰਹਿਣ ਦੇ। ਉਹ ਤੂੰ ਮੇਰੀ ਗੱਲ ਤਾਂ ਸੁਣ, ਤੂੰ ਤਾਰ ਤੇ ਸੁੱਕਣੇ ਪਾ ਦੇ ਇਹਨੂੰ, ਇਹ ਸੁੱਕ ਜੂ ਤੇ ਬਟਨ ਜੇ ਮੈਂ ਕਰੀ ਜਾਈਂ ਚਲਾ ਲੂੰ ਐ ਐ।
ਤੂੰ ਐਂ ਕਰ, ਤੇਰੀ ਮਾਂ ਨੂੰ ਫੋਨ ਲਾ, ਉਹਨੂੰ ਕਹਿ ਤਾਂ ਨਵਾਂ ਦੇ ਕੇ
ਕਿਉਂ? ਉਹ ਸਿਖਾ ਕੇ ਜਾਊਗੀ, ਮੈਂ ਸਿਖਾ ਦਿੰਦੀ, ਮੈਨੂੰ ਫੜਾ ਦੋ।
ਨਵਾਂ ਮੰਗਾ ਕੇ ਦੇ ਆਪਦੀ ਮਾਂ ਤੋਂ। ਰੋਜ਼ ਹੀ ਨਾ ਕੋਈ ਨਾ ਕੋਈ ਉਹ ਤੂੰ ਖੜਾ ਕਰ ਦਿੰਦੀ ਆ।
ਉਹਨੂੰ ਭਾਈ ਦੇ ਬਹਾ ਆਇਓ।
ਉਹਨੂੰ ਆਖਿਆ ਕਿਹਨੇ ਸੀ?
ਹਾਂ।
ਹਾਂ ਬੇਬੇ, ਮੇਰੀ ਮੰਮੀ ਨੂੰ ਭਾਈ ਦੇ ਬਹਾ ਆਇਓ, ਉਹ ਲਿਆ ਦੂਗਾ, ਭਾਈ ਦੇ ਦੂ।
ਜਾ ਐਂ ਕਰ, ਹੁਣ ਉੱਠ ਕੇ ਕੰਮ ਕਰ ਲੈ ਕੋਈ।
ਕੀ ਕੰਮ ਕਰਾਂ?
ਪੱਠੇ ਪਾਇਆ।
ਉਹ ਕੀ ਹੁੰਦਾ ਬੇਬੇ?
ਉਹ ਉੱਥੋਂ ਇੰਨੀ ਕੁ ਤੂੜੀ ਲੈ ਕੇ ਤੇ ਦੋ ਬੱਠਲ ਪਾ ਕੇ ਨਾ ਉਹਦੇ ਤੂੜੀ ਦੇ ਤੇ ਵਿੱਚ ਦਾਣਾ ਜਿਹਾ ਲਾਇਆ ਜਾ, ਭੱਜ ਜਾ। ਮੇਰੇ ਤਾਂ ਤੂੰ ਤੜਕੇ ਨੂੰ ਸਿਰ ਖਾਦਾ, ਮੈਂ ਦੱਸ ਕੀ ਕਰਾਂ। ਤੇ ਤੂੜੀ ਪਾ ਕੇ ਨਾ ਫਿਰ ਲਾਇਆ।
ਮੈਂ ਤਾਂ ਆਪ ਪਾ ਦੀ ਆ ਜਾਂ ਫਿਰ ਮੈਂ ਤਾਂ ਲੋਡ ਕਰਾ ਲਿਆ।
ਭੱਜ ਜਾ। ਜਾ ਕਰਾ ਲੈ, ਤੇ ਪੱਠੇ ਪਾਉਣੀ ਹੈ ਜੇ ਪਾਊਗੀ, ਪੱਠਿਆਂ ਜੋਗੀ ਵੀ ਨਹੀਂ ਹੋਣੀ, ਉਹ ਵੀ ਨਹੀਂ ਚੱਜ ਵਾਲਾ। ਰੁੱਗ ਕੇ ਪਾਇਆ ਉੱਥੇ ਜਾ ਕੇ, ਤੇ ਗਾਈਆਂ ਹੋਣੀ ਉੱਥੇ।
ਚੱਲ ਨਹੀਂ ਪਾ ਕੇ।
ਇੰਨਾ ਪਾ ਕੇ ਨਾ ਗਾਈਆਂ ਨੂੰ, ਤੂੜੀ ਪਾ ਕੇ ਤੇ ਦਾਣਾ ਲਾਇਆ ਜਾਂ ਪਾਇਆ, ਭੱਜ ਜਾ।
ਹੈਲੋ।
ਜਾਂ ਪਾਇਆ, ਮਾਰੂ ਤੇਰੇ ਮੂੰਹ ਤੇ ਕਿੱਥੋਂ ਰੋਟੀ ਲਾ ਲਈ, ਭੱਜ ਜਾ। ਉੱਠ ਖੜ।
ਕਿਵੇਂ ਆ? ਹੈਲੋ। ਕੰਨ ਮਾਰੂ ਮੇਰੇ ਕੋਲੇ ਆਈ ਤਾਂ। ਚੱਲ ਪਾ ਤੇ ਪੱਠੇ, ਹੁਣ ਆਪੇ ਦੇਖ ਲੂਗੀ ਬੇਬੇ।
ਓਹੋ, ਤੂੰ ਤਾਂ ਟੁੱਟਿਆ ਪਿਆ ਸਾਰਾ, ਖਾਣਾ ਸੀਗਾ। ਬੇਬੇ, ਪਾ ਦੇ ਪੱਠੇ।
ਚੱਲ ਪਾ ਤੇ।
ਹਾਂ।
ਬਹਿ ਜਾ।
ਲੈ ਬਹਿ ਗਈ, ਦੱਸ ਹੁਣ।
ਪਾਈ।
ਹੋਰ ਇੰਨਾ ਟਾਈਮ ਨੀ ਮੈਂ ਤੇਰੇ ਵਾਂਗੂ ਲਾਉਂਦੀ, ਤੂੰ ਉੱਥੇ ਐ ਜੇ ਖਬਜੀ ਜਾਂਦੀ ਰਹਿੰਦੀ।
ਚੱਲ ਚੰਗਾ ਵਧੀਆ ਹੋ ਗਿਆ ਪਾਈ ਹੈ।
ਪੱਠੇ ਪਾਉਣੇ, ਕਹਾਣੀ ਤਾਂ ਨੀ ਰਲਾਉਣੀ ਬੇਬੇ, ਤੂੰ ਐਂ ਕਰੀ ਜਾਂਦੀ ਰਹਿੰਦੀ ਉੱਥੇ।
ਵਧੀਆ ਹੋ ਗਿਆ, ਦੇਖ ਕੇ ਨਾ ਮੈਂ ਪਾਈ ਆ ਤੇ ਚੱਲ ਚੰਗਾ ਹੋ ਗਿਆ ਨਾ, ਮੈਂ ਦਾਣਾ ਦੂਣਾ ਦਾਣਾ ਦੂਣਾ ਧੂੜਿਆ ਵਾਂਗੂ।
ਦੇਖ ਉੱਥੇ ਕਿ ਮੈਂ ਟੈਂਟ ਲਾ ਕੇ ਆਈ ਆ?
ਕਿਧਰੇ ਬੰਦਿਆ ਆਏ ਪੱਠੇ ਪਾਈ ਦੇ ਨੇ, ਤੂੰ ਤਾਂ ਰੱਖੇ ਮਗਰ ਜਿਵੇਂ ਪੱਠੇ ਦਾ ਭਾਅ ਗੋਹੇ ਵਾਲਾ ਪਛਾਣ ਹਟਾ ਕੇ ਰੱਖ ਦਿੰਦੇ ਆ, ਪਸ਼ੂ ਖੁਰਨੀ ਚ ਪਾਈ ਦੇ ਹੁੰਦੇ ਆ।
ਬੇਬੇ, ਉਹਨਾਂ ਨੂੰ ਪੁੱਛ ਕੇ ਮੈਂ ਉਹਨਾਂ ਕਿੱਥੇ ਪਾਉਣੇ, ਵੀ ਅੱਗੇ ਪਾਉਣੇ ਕਿ ਪਿੱਛੇ ਪਾਉਣੇ ਆ?
ਤੇ ਹੋਰ ਪਿੱਛੇ ਨਾ ਹੁਣ ਆਏ ਆ ਉੱਥੇ ਤਾਂ ਹੁਣ ਆਪਣਾ ਗੋਹੇ,
ਉਹਨਾਂ ਨੂੰ ਪੱਠਿਆਂ ਤੱਕ ਮਤਲਬ ਆ, ਤੂੰ ਤਾਂ ਐਵੇਂ ਬੋਲੀ ਜਾਂਦੀ ਰਹਿੰਦੀ।
ਜਿਵੇਂ ਆਪਾਂ ਉੱਥੇ ਦਾ ਗੋਹੇ ਦਾ ਬੱਠਲ ਭਰ ਕੇ ਪਿੱਛੇ ਦਾ ਰੱਖ ਕੇ ਆਉਂਦੇ ਨੇ, ਪਿਛਾਂਹ ਗੋਹਾ ਹਟਾਉਣੇ ਹੁੰਦੇ ਆ। ਪੱਠੇ ਪਾਈ ਦੇ ਨਾ ਖੁਰਨੀ ਚ ਮੂਹਰੇ ਪਾ ਕੇ, ਖੁਰਨੀ ਚ ਨਾ ਪਹਿਲਾਂ ਤੂੜੀ ਪਾਈ ਦੀ ਹੁੰਦੀ ਆ, ਫਿਰ ਖਾਲਰ ਲਾਈ ਦੀ ਹੁੰਦੀ ਆ, ਫਿਰ ਉੱਤੇ ਦਾਣਾ ਧੂੜੀ ਦਾ ਹੁੰਦਾ, ਫੇਰ ਖਾਂਦੀਆਂ ਹੁੰਦੀਆਂ।
ਖੁਰਨੀ ਕਿੱਥੇ ਬੇਬੇ? ਮੈਨੂੰ ਤਾਂ ਦਿਖੀ ਨੀ, ਉੱਥੇ ਖਾਲ ਹੀ ਆ, ਉਹ ਚ ਪਾਣੀ ਪਾਈ ਦਾ ਹੁੰਦਾ।
ਫੇਰ ਦੁੱਧ ਦੇਣਗੀਆਂ ਉਹ।
ਮੈਨੂੰ ਨੀ ਪਤਾ, ਮੈਂ ਤਾਂ ਦੋ ਗਲਾਸ ਕਿਹਾ ਸੀ ਦੇ ਦੀ, ਅੱਗੇ ਪਾਏ ਹੁਣ ਪਿੱਛੇ ਪੱਠੇ ਤਾਂ ਪਾਏ ਆ ਨਾ, ਦੁੱਧ ਦੇ ਦੀ ਬਸ ਮੈਨੂੰ।
ਤੇ ਜੇ ਉਹਨੂੰ ਪਾਵੇਂਗੀ ਤਾਂ ਕੋਈ ਆਵਦੀ ਮਾਂ ਨੂੰ ਫੇਰ ਹੀ ਆ। ਉਹ ਸਿੱਟ ਕੇ ਪਿੱਛੇ ਤੂੜੀ ਰੱਖੇਂਗੀ, ਜਿਵੇਂ ਰੂੜੀ ਲਾਈ ਹੁੰਦੀ ਆ ਉਹਦੀ ਗੋਹੇ ਦੀ, ਤੂੰ ਤਾਂ ਐਂ ਰੱਖਿਆ ਹੀ ਆ। ਮੈਂ ਕਿਤੇ ਕਹਾਂ ਬੰਦੇ ਨਾਲ ਸਿੱਧਰੇ ਨਾਲ ਮੱਥਾ ਲੈ ਫਿਰ ਕੇ।
ਮੈਂ ਆਪੇ ਪਾ ਲੈਂਦੀ, ਮੈਨੂੰ ਕੀ ਕਿਉਂ ਕਿਹਾ।
ਚੰਗਾ ਜਾ ਉੱਠ, ਭੱਜ ਕੇ ਜਾ ਉੱਥੇ, ਉੱਥੇ ਛਾਣ ਲਾ, ਉੱਥੇ ਜਾ ਕੇ ਰੋਟੀਆਂ ਲਾ ਕੇ ਫਿਰ ਉਹ ਤਾਂ ਜਿਹੜਾ ਨਿਬੇੜਤਾ ਕੰਮ ਠੀਕ ਆ। ਸ਼ਾਬਾਸ਼ ਏ ਤੇਰੀ। ਜੇ ਛਾਣ ਲਾ, ਆਟਾ ਗੁੰਨ ਲੱਗੀ, ਫਿਰ ਰੋਟੀ ਲਾ ਲੂੰਗੀ ਮੈਂ। ਗੁੰਨ ਲਾ ਆਟਾ।
ਗੁੰਨ ਲੈਨੀ ਆ, ਊਂ ਔਖੀ ਹੋਈ ਜਾਂਦੀ ਰਹਿੰਦੀ ਮੇਰੇ ਤੇ। ਜੇ 2 ਮਿੰਟ ਮੈਂ ਬਹਿ ਗਈ, ਹਾਂ ਖੁਰਕ ਹੁੰਦੀ ਮੇਰੇ, ਖੁਰਕਣਾ ਨੀ ਮੈਂ।
ਜਾ ਉੱਠ ਫਿਰ। ਜਾ ਉੱਠ ਕੇ ਫਿਰ।
ਲੈ ਤੂੰ ਖੁਰਕੇ ਮਾੜੇ ਬੰਦ ਲੱਤ ਤੇ।
ਜਾਂ ਮੈਂ ਖੁਰਕਦੀ ਨਹੀਂ, ਜਾਂ ਭੱਜ ਜਾ ਫਿਰ।
ਥੋੜਾ ਚੱਜ ਨਾਲ ਐ ਇਹ ਖੁਰਕ ਬੇਬੇ।
ਨਾ ਸਿੱਧਰਾ ਬੰਦਾ ਕਿਹੜਾ ਕਿਤੇ, ਉਹੀ ਗੱਲ ਬਹੁਤ ਵਰਾਗ ਰੱਖਣਾ ਪੈਂਦਾ।
ਤੈਨੂੰ ਤਾਂ ਖੁਰਕਣਾ ਵੀ ਨੀ ਆਉਂਦਾ, ਤੂੰ ਪੱਠੇ ਖਾਣੇ ਕਿਵੇਂ ਪਾਲਣੀ ਵਿਚਾਰੀਆਂ ਨੂੰ।
ਭੱਜ ਲਾ ਤਾਂ ਕਿ ਬੰਦੇ ਦਾ।
ਬੇਬੇ, ਝਾਕ ਪਾ, ਕੌੜੇ ਝਾਕ ਲੈ ਮੇਰੇ ਲਈ, ਤੈਨੂੰ ਮਿੱਠਾ ਤਾਂ ਆਉਂਦਾ ਹੀ ਨਹੀਂ ਝਾਕਣਾ।
ਮਿੱਠੀ ਕੀ ਤੇਰੀ ਝਾਕਣਾ।
ਔਖੀ ਝਾਕੀ ਜਾਂਦੀ ਆ। ਹੁਣ ਆਟਾ ਗੁੰਨਣਾ।
ਬੋਲਾ ਬੋਲਾ, ਹੁਣ ਇੱਥੇ ਖੜ ਜੇ ਕੌਲੇ ਨਾਲ ਲੱਗ ਕੇ, ਭੱਜ ਜਾ।
ਕੌਲਾ ਤੇਰਾ?
ਆਹੋ ਆਹੋ, ਮੇਰਾ ਹੀ ਉਹ, ਤੇਰੇ ਪਿਓ ਨੇ ਪਾਏ ਆ, ਭੱਜ ਜਾ। ਜਾਵੜਾ ਮੇਰੀ ਜੜੀ ਆਉਂਦੀ ਹੈਗੀ, ਜਾਵੜਾ ਦਾ ਤੂੰ।
ਬੇਬੇ, ਤੂੰ ਪਾਇਆ ਸੀ। ਪਹਿਲਾਂ ਤੂੰ ਗੋਲ ਕੰਮ, ਫਿਰ ਤੈਨੂੰ ਮੈਂ ਛਾਣੂ।
ਨਹੀਂ ਵਾਹ ਨੀ, ਇਹਨਾਂ ਦਾ ਚਿੱਟਾ ਚਿੱਟਾ ਹੱਥ ਹੋ ਗਿਆ ਮੇਰਾ। ਫਿਰ ਵੇਖਾਂ, ਹਾਏ, ਤਾਂ ਹੀ ਮੈਂ ਸੋਚਾਂ ਵੀ ਆਟੇ ਨਾਲ ਉਹਦੇ ਨਾਲ ਪਾਊਡਰ ਨਾਲ ਗੱਲ ਨਹੀਂ ਬਣੀ। ਹਾਂ, ਆ ਤਾਂ ਨਜ਼ਾਰਾ ਹੀ ਆ ਗਿਆ। ਫਿਲਮਾਂ ਵਾਲੀਆਂ ਇਹ ਲਾਉਂਦੀਆਂ, ਤਾਂ ਹੀ ਮੈਂ ਸੋਚਾਂ ਵੀ ਉਹ ਇੰਨੀਆਂ ਚਿੱਟੀਆਂ ਹੁੰਦੀਆਂ ਕਿਵੇਂ ਆ। ਹਾਂ। ਬੇਬੇ, ਚਾਹ ਪੀ।
ਹਾਏ ਨੀ ਸਿਧਰ ਗਏ, ਆਖਿਆ ਤਾਂ ਗੁੰਨਣ ਸਾਰੇ ਮੂੰਹ ਤੇ ਪਏ ਕਿੱਥੋਂ
ਤੂੰ ਮੇਰੀ ਗੱਲ ਸੁਣ, ਇੱਥੇ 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 ਬਹਿ ਮਾੜੇ, ਬਹਿ ਬਹਿ। ਤੈਨੂੰ ਪਤਾ, ਹਾਂ ਵੇਖ, ਐ ਤੂੰ ਹੀ ਹੋ ਗਈ ਨਾ, ਹਾਂ ਵੇਖ, ਹਾਂ ਵੇਖ।
ਕਿੱਥੋਂ ਸਿੱਧਰੀ ਮੱਥੇ ਮਾਰੀ ਰੱਬਾ, ਮੈਂ ਤਾਂ ਪਛਤਾਈ ਜਾਂਦੀ ਆ। ਮੈਂ ਤਾਂ ਕਿਸੇ ਤੋਂ ਪੁੱਛ ਹੀ ਲੈਂਦੀ, ਆਸ ਗੁਆਂਢ ਤੋਂ ਪੁੱਛ ਲੈਂਦੀ ਵੀ ਕੁੜੀ ਕਿਹੋ ਜਿਹੀ ਆ। ਸਿੱਧਰ ਗਏ ਆ, ਗੁੰਨਣ ਨੂੰ ਆਖਿਆ ਸੀ ਤੈਨੂੰ। ਕਿੱਥੋਂ ਪੇਸ਼ ਪਈ ਆ, ਕਿੱਥੋਂ ਪੇਸ਼ ਪਈ ਆ, ਮੈਂ ਕਿੱਧਰ ਜਾਵਾਂ ਦੇਖੋ।
ਤੂੰ ਵੀ ਗੋਰੀ ਹੋ ਜਾ, ਕਾਲੀ ਹੋਈ ਪਈ ਆ। ਸਾਰਾ ਦਿਨ ਗੋਹਾ ਸਿੱਟੀ ਜਾਂਦੀ ਰਹਿੰਦੀ ਆ।
ਵਾਹਿਗੁਰੂ, ਸਿੱਧਰਾ ਬੰਦਾ। ਜਾ ਉੱਠ ਖੜ, ਨਹਾ ਨੂਹ ਲੈ ਜਾ ਭੱਜ। ਕੋਈ ਕੰਮ ਵੀ ਇੱਕ ਵੀ ਨਹੀਂ ਆਇਆ ਤੈਨੂੰ ਵੀ ਇੱਕ ਵੀ ਆਉਣਾ।
ਤੈਨੂੰ ਕੀ ਪਤਾ, ਦੇਖ ਗੋਰੀ ਹੋ ਗਈ ਤੇਰੀ ਨੂੰਹ, ਕਿੱਡੀ ਸੋਹਣੀ ਲੱਗਦੀ ਆ। ਕਿਸੇ ਦੀ ਨਹੀਂ ਹੋਣੀ, ਤੂੰ ਜਾ ਕੇ ਵੇਖ ਲੈ, ਤਾਂ ਵੀ ਨਹੀਂ ਲੱਭਣੀ ਇਹੋ ਜਿਹੀ। ਦੇਖ, ਹਾਏ ਹਾਏ ਰੰਗ।
ਆਹ ਤੇਰੇ ਵਰਗੀ ਸਿੱਧੀ, ਤੇਰੇ ਵਰਗੀ ਸਿੱਧੀ ਕਾਹਨੂੰ ਲੱਭਣੀ ਹੈ? ਇਹ ਜਿਹੀਆਂ ਤਾਂ 50 ਲੈ ਆਖਣ ਨੂੰ ਸਿੱਧਰ ਨੂੰ।
ਬੇਬੇ, ਹੋਰ ਲਾ ਕੇ ਲਿਆਉਂ ਹੁਣ ਤਾਂ। ਵੇਖੀ, ਸਾਰੇ ਪਿੰਡ 'ਚ ਬਹਿ ਜਾ ਬਹਿ ਜਾ ਕਰਾ ਦੇਣੀ ਵੀ ਇਹੋ ਜਿਹੀ ਨਹੀਂ ਆਈ।